ਇੱਕ ਸਿੱਖ ਪ੍ਰਚਾਰਕ ਸੀ, ਸੀ ਇਸ ਕਰਕੇ ਕਿਹਾ ਕਿਉਂਕਿ ਹੁਣ ਉਹ ਵਲੌਗਰ ਬਣ ਚੁੱਕੇ ਆ। ਉਹ ਕਹਿੰਦੇ ਸੀ ਵੀ ਸਿੱਖਾਂ ਨੂੰ ਸਿਰ ਵਰਤਣੇ ਚਾਹੀਦੇ ਆ ਕਿਉਂਕਿ ਅੱਗੇ ਬਹੁਤ ਨੁਕਸਾਨ ਹੋ ਗਿਆ। ਬੰਦਾ ਪੁੱਛੇ ਵੀ ਸਿੱਖੀ ਭਲਾ ਕੋਈ ਸੌਦਾ ਵੀ ਇੱਥੇ ਨਫਾ ਨੁਕਸਾਨ ਦੇਖਿਆ ਜਾਵੇ? ਸਿੱਖੀ ਤਾਂ ਸੀਸ ਤਲੀ ਧਰ ਕੇ ਪੁਗਾਈ ਜਾਂਦੀ ਆ। ਪਰ ਸੋਚੋ ਕਿ ਇੱਕ ਪਿਓ ਉਹ ਆਪਣੇ ਪੁੱਤਾਂ ਨੂੰ ਕਹੇ ਵੀ ਗੁਰੂ ਖਾਤਰ ਮੇਰਾ ਸੀਸ ਵੱਢ ਦਿਓ। ਸਿਰਫ ਗੱਲੀਂ ਬਾਤੀਂ ਨਹੀਂ, ਸੱਚਮੁੱਚ ਉਹਨੇ ਆਪਣਾ ਸੀਸ ਗੁਰੂ ਖਾਤਰ ਕਟਵਾਇਆ। ਦੱਸੋ ਉਸ ਸਿੱਖ ਬਾਰੇ ਕੀ ਕਹਾਂਗੇ? ਦੁਨਿਆਵੀ ਬੰਦਾ ਸੋਚਦਾ ਵੀ ਕਿਉਂ ਮਰਨਾ, ਸਿੱਖ ਸੋਚਦਾ ਕਿ ਗੁਰੂ ਦੀ ਨਜ਼ਰ 'ਚ ਪ੍ਰਵਾਨ ਕਿਵੇਂ ਹੋਣਾ। ਉੱਥੇ ਨਫੇ ਨੁਕਸਾਨ ਥੋੜ੍ਹੀ ਦੇਖੇ ਜਾਂਦੇ ਆ। ਇੱਕ ਹੋਰ ਹੈਗੇ ਆ 2-2 ਸਾਲ ਦੇ ਕੋਰਸ ਕਰਕੇ ਪ੍ਰਚਾਰਕ ਬਣੇ ਜਿਹੜੇ, ਉਹ ਵੀ ਕਹਿੰਦੇ ਹੁੰਦੇ ਜੀ ਇਤਿਹਾਸ 'ਚ ਆ ਵੀ ਝੂਠਾ, ਆ ਵੀ ਨਹੀਂ ਹੋ ਸਕਦਾ। ਯਾਨੀ ਸਿੱਖ ਇਤਿਹਾਸ ਨੂੰ ਉਹ ਵਿਗਿਆਨ ਦੀ ਕਸਵੱਟੀ ਤੇ ਪਰਖਦੇ ਹੁੰਦੇ ਆ। ਹੁਣ ਉਹਨਾਂ ਨੂੰ ਕੌਣ ਸਮਝਾਵੇ ਵੀ ਇੱਥੇ ਕੋਈ ਸੀਸ ਲੱਥੇ ਤੇ ਜੰਗ ਵੀ ਲੜਦਾ ਹੈ ਤੇ ਕੋਈ ਖੁਦ ਆਪਣਾ ਸੀਸ ਗੁਰੂ ਖਾਤਰ ਕਟਵਾ ਵੀ ਲੈਂਦਾ। ਅੱਜ ਜਿਹੜਾ ਇਤਿਹਾਸ ਤੁਹਾਡੇ ਸਾਹਮਣੇ ਰੱਖਣਾ, ਉਹ ਉਸ ਧਰਤੀ ਤੇ ਵਰਤਿਆ ਜਿੱਥੇ ਕਦੇ ਕਿਸਾਨਾਂ ਨੇ ਮੋਰਚਾ ਲਾਇਆ ਸੀ। ਉਹੀ Kundli Border ਦੀ ਧਰਤੀ, ਜਿੱਥੇ ਦੁਨੀਆ ਦੀ ਇੱਕ ਹਕੂਮਤ ਟਰੈਕਟਰਾਂ ਦੀਆਂ ਰੇਸਾਂ ਦਿੰਦੇ ਕਿਸਾਨਾਂ ਦੇ ਹੌਸਲੇ ਅੱਗੇ ਝੁਕਦੀ ਦੇਖੀ। ਪਰ ਜਿਹੜੇ ਲੋਕ ਉਸ ਮੋਰਚੇ ਵਿੱਚ ਗਏ ਵੀ ਹੋਣੇ, ਉਹਨਾਂ ਚੋਂ ਮਸਾਂ 1% ਹੋਣੇ ਆ ਜਿਨ੍ਹਾਂ ਨੂੰ ਪਤਾ ਹੋਣਾ ਕਿ ਜਿੱਥੇ ਅਸੀਂ ਇਹ ਟੈਂਟ ਲਾ ਕੇ ਬੈਠੇ ਆ, ਇੱਥੇ ਨੌਵੇਂ ਗੁਰਾਂ ਨਾਲ ਸੰਬੰਧਿਤ ਇੱਕ ਵੱਡਾ ਇਤਿਹਾਸ ਲੁਕਿਆ ਹੋਇਆ। ਵੀਡੀਓ ਪੂਰੀ ਦੇਖ ਲਿਓ ਕਿਉਂਕਿ ਵੀਡੀਓ ਦੇ ਅਖੀਰ ਵਿੱਚ ਕੁਝ ਅਹਿਮ ਜਾਣਕਾਰੀ ਵੀ ਅਸੀਂ ਦਿੱਤੀ ਹੋਈ ਹੈ। ਇੱਕ ਤਾਂ ਕਿਸਾਨਾਂ ਨੇ ਹੁਣ ਸ਼ੰਭੂ ਬਾਰਡਰ ਤੇ ਦੁਬਾਰਾ ਮੋਰਚਾ ਲਾਇਆ ਹੋਇਆ। ਇੱਕ ਪਹਿਲਾ ਕਿਸਾਨ ਮੋਰਚਾ ਸੀ ਜਦੋਂ ਲਾਲ ਕਿਲੇ ਤੇ ਨਿਸ਼ਾਨ ਸਾਹਿਬ ਝੁਲਾਇਆ ਗਿਆ ਸੀ, ਤੇ ਤੁਸੀਂ ਜੇ ਉਸ ਮੋਰਚੇ ਦਾ ਹਿੱਸਾ ਬਣੇ ਹੋ ਤਾਂ ਤੁਹਾਨੂੰ ਪਤਾ ਹੋਣਾ ਉੱਥੇ ਇੱਕ TDI ਮਾਲ ਸੀ ਜਿੱਥੇ ਨਿਹੰਗ ਸਿੰਘਾਂ ਨੇ ਘੋੜੇ ਬੰਨੇ ਹੋਏ ਸੀ। ਉੱਥੇ ਹੀ ਕੋਲ ਇੱਕ KFC ਵਾਲਾ ਟਾਵਰ ਵੀ ਸੀ ਉੱਚਾ ਜਿਹਾ, ਯਾਦ ਆਇਆ? ਜਿੱਥੇ ਇਸ ਕਿਸਾਨ ਮੋਰਚੇ ਨੇ ਦੁਨੀਆ ਭਰ ਵਿੱਚ ਪੰਜਾਬ ਨੂੰ ਇੱਕ ਵੱਖਰੀ ਪਹਿਚਾਣ ਦਿੱਤੀ, ਉੱਥੇ ਹੀ ਕੁੰਡਲੀ ਤੇ ਸਿੰਘੂ ਬਾਰਡਰ ਨਾਮ ਵੀ ਆਪਣੇ ਪਿੰਡਾਂ ਵਾਲਿਆਂ ਨੇ ਪਹਿਲੀ ਵਾਰ ਸੁਣੇ ਸੀ ਜਿੱਥੇ ਇਹ ਮੋਰਚਾ ਲੱਗਾ ਸੀ। ਅੱਜ ਉਸ ਏਰੀਏ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ ਕਿਉਂਕਿ ਕਿਸਾਨ ਮੋਰਚੇ ਦਾ ਇਤਿਹਾਸ ਤਾਂ ਸਾਡੇ ਸਾਹਮਣੇ ਵਾਪਰਿਆ, ਪਰ ਉਸ ਸਥਾਨ ਤੇ ਇੱਕ ਹੋਰ ਵੱਡੀ ਘਟਨਾ ਵਾਪਰੀ ਸੀ ਜੋ ਅੱਜ ਸਾਂਝੀ ਕਰਾਂਗੇ, ਕਿਉਂਕਿ ਸਾਡੇ ਚੋਂ ਬਹੁਤੇ ਲੋਕ ਉਸ ਘਟਨਾ ਅਤੇ ਉਸ ਇਤਿਹਾਸ ਬਾਰੇ ਨਹੀਂ ਜਾਣਦੇ। ਹਰਿਆਣਾ ਨਾਲ ਸੰਬੰਧਿਤ ਰੱਖਣ ਵਾਲੇ ਸਿੱਖ ਤੇ ਜਾਟ, ਉਹਨਾਂ ਨੂੰ ਪਤਾ ਹੋਣਾ ਉਸ ਇਤਿਹਾਸ ਬਾਰੇ ਜਿਹੜਾ ਧਰਮ ਦੀ ਚਾਦਰ ਨੌਵੇਂ ਗੁਰੂ ਨਾਨਕ ਤਿਲਕ ਜੰਜੂ ਦੇ ਰਾਖੇ ਤੇਗ ਦੇ ਧਨੀ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨਾਲ ਜੁੜਿਆ ਹੋਇਆ। ਹਿੰਦੂ ਧਰਮ ਦੀ ਰਾਖੀ ਲਈ ਜਦੋਂ ਧੰਨ ਧੰਨ ਸਾਹਿਬ ਸ੍ਰੀ Guru Tegh Bahadur ਮਹਾਰਾਜ ਜੀ ਨੇ ਆਪਣਾ ਸੀਸ ਭੇਟ ਕੀਤਾ ਤਾਂ ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਦਾ ਸੀਸ Bhai Jaita Ji ਲੈ ਕੇ ਸ੍ਰੀ ਅਨੰਦਪੁਰ ਸਾਹਿਬ ਆਏ ਸੀ। ਪਾਤਸ਼ਾਹ ਦੇ ਧੜ ਦਾ ਸੰਸਕਾਰ ਭਾਈ ਲੱਖੀ ਸ਼ਾਹ ਵਣਜਾਰਾ ਨੇ ਆਪਣੇ ਘਰ ਵਿੱਚ ਕੀਤਾ ਸੀ। ਆਪਣੇ ਘਰ ਨੂੰ ਅੱਗ ਲਾ ਕੇ ਸੀਸ Bhai Jaita Ji ਚੁੱਕ ਕੇ ਲੈ ਆਏ ਸੀ। ਦਿੱਲੀ ਤੋਂ ਸ਼੍ਰੀ ਅਨੰਦਪੁਰ ਸਾਹਿਬ ਦਾ ਲੰਮਾ ਪੈਂਡਾ ਹੈ। ਹੁਣ ਵਾਂਗ ਕੋਈ 4 ਲੇਨ ਸੜਕਾਂ ਨਹੀਂ ਸੀਗੀਆਂ, ਨਾ ਹੀ ਅੱਜ ਵਾਂਗ ਕੋਈ ਪੱਧਰੇ ਰਾਹ ਸੀਗੇ। ਪਰ Bhai Jaita Ji ਗੁਰੂ ਪਾਤਸ਼ਾਹ ਦਾ ਸੀਸ ਲੈ ਤੁਰੇ।
ਤੁਹਾਨੂੰ ਪਤਾ ਹੈ ਕਿ ਕੁੰਡਲੀ ਦਾ ਇਲਾਕਾ ਦਿੱਲੀਓਂ ਬਾਹਰ ਪੈਂਦਾ, ਯਾਨੀ ਸਾਰੀ ਦਿੱਲੀ ਲੰਘ ਕੇ ਸਿੰਘੂ ਟੱਪ ਕੇ ਕੁੰਡਲੀ ਦਾ ਇਲਾਕਾ ਆਉਂਦਾ ਹੈ। ਇਸ ਇਲਾਕੇ ਵਿੱਚ ਜਿੱਥੇ ਰਸੋਈ ਢਾਬਾ ਪੈਂਦਾ, ਜਿੱਥੇ ਬਾਈ ਦੀਪ ਸਿੱਧੂ ਦਾ ਟੈਂਟ ਹੁੰਦਾ ਸੀ, ਉਸ ਇਲਾਕੇ ਨੂੰ ਬਡ ਖਾਲਸਾ ਕਿਹਾ ਜਾਂਦਾ। ਇਹ ਜਾਟਾਂ ਦਾ ਪਿੰਡ ਹੁੰਦਾ ਸੀ। ਇਸ ਰਾਹ ਤੋਂ ਹੀ Bhai Jaita Ji ਗੁਰੂ ਸਾਹਿਬ ਦਾ ਸੀਸ ਲੈ ਕੇ ਦਿੱਲੀ ਤੋਂ ਅਨੰਦਪੁਰ ਸਾਹਿਬ ਗਏ ਸੀ। ਇਸ ਇਲਾਕੇ ਦੇ ਜਾਟ ਸਿੱਖੀ ਨਾਲ ਜੁੜੇ ਹੋਏ ਸੀ। ਦਿੱਲੀ ਤੋਂ ਗੁਰੂ ਸਾਹਿਬ ਦਾ ਸ਼ਹੀਦੀ ਸੀਸ ਲੈ ਕੇ Bhai Jaita Ji ਕੁੰਡਲੀ ਦੇ ਨੇੜੇ ਪਿੰਡ ਖੁਸ਼ਹਾਲਗੜ੍ਹੀ ਵਿਖੇ ਭਾਈ ਖੁਸ਼ਹਾਲਾ ਜੀ ਦੇ ਘਰ ਪੜਾਅ ਕੀਤਾ ਸੀ ਉਹਨਾਂ ਨੇ। ਜਦੋਂ ਭਾਈ ਖੁਸ਼ਹਾਲਾ ਜੀ ਨੂੰ ਪਤਾ ਲੱਗਾ ਕਿ Bhai Jaita Ji ਕੋਲ ਗੁਰੂ ਸਾਹਿਬ ਦਾ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਹੈ, ਤਾਂ ਉਸ ਨੇ ਸੋਚਿਆ ਕਿ ਅਜਿਹੇ ਸਮੇਂ ਜੇ ਮੇਰਾ ਜੀਵਨ ਧਰਮ ਦੇ ਲੇਖੇ ਲੱਗ ਜਾਵੇ ਤਾਂ ਇਸ ਤੋਂ ਚੰਗਾ ਕੀ ਹੋ ਸਕਦਾ ਹੈ। ਪੁਰਾਤਨ ਸਾਖੀਆਂ ਵਿੱਚ ਜ਼ਿਕਰ ਮਿਲਦਾ ਹੈ ਕਿ Bhai Jaita Ji ਮਹਾਰਾਜ ਦਾ ਸੀਸ ਲੈ ਕੇ ਦਿੱਲੀ ਤੋਂ ਬਾਹਰ ਜਿਹੜੇ ਸਭ ਤੋਂ ਪਹਿਲੇ ਪਿੰਡ ਪੁੱਜੇ, ਉਸ ਪਿੰਡ ਦਾ ਨਾਮ ਸੀ ਗੜ੍ਹੀ। ਮੀਂਹ ਹਨੇਰੀ ਦਾ ਮੁਕਾਬਲਾ ਕਰਦੇ ਹੋਏ ਭਾਈ ਸਾਹਿਬ ਜਦੋਂ ਇੱਥੇ ਪਹੁੰਚੇ ਤਾਂ ਪਿੰਡ ਦੇ ਮੋਹਤਬਾਰ ਬਾਬਾ ਖੁਸ਼ਹਾਲਾ ਜੀ ਨੂੰ ਖਬਰ ਮਿਲੀ ਕਿ ਮੁਗਲ ਸਿਪਾਹੀ Bhai Jaita Ji ਦਾ ਪਿੱਛਾ ਕਰਦੇ ਹੋਏ ਇੱਧਰ ਨੂੰ ਆ ਰਹੇ ਨੇ। ਬਾਬਾ ਖੁਸ਼ਹਾਲਾ ਜੀ ਗੁਰੂ ਮਹਾਰਾਜ ਦੇ ਸੀਸ ਤੇ Bhai Jaita Ji ਨੂੰ ਬਹੁਤ ਅਦਬ ਸਤਿਕਾਰ ਨਾਲ ਆਪਣੇ ਘਰ ਲੈ ਕੇ ਆਏ। ਸਾਰੇ ਪਿੰਡ ਨੇ ਵਿਚਾਰ ਕੀਤੀ ਕਿ ਸਤਿਗੁਰਾਂ ਦੇ ਸੀਸ ਨੂੰ ਮੁਗਲਾਂ ਹੱਥ ਜਾਣ ਤੋਂ ਕਿਵੇਂ ਰੋਕਿਆ ਜਾਵੇ। ਬਾਬਾ ਖੁਸ਼ਹਾਲਾ ਜੀ ਨੇ ਆਪਣੇ ਪੁੱਤਰਾਂ ਨੂੰ ਕਿਹਾ ਕਿ ਇੱਕੋ ਰਸਤਾ ਹੈ ਕਿ ਕੋਈ ਹੋਰ ਸਿਰ ਰੁਮਾਲਿਆਂ ਵਿੱਚ ਲਪੇਟ ਕੇ ਮੁਗਲ ਸਿਪਾਹੀਆਂ ਨੂੰ ਦੇ ਦਿੱਤਾ ਜਾਵੇ। ਸਭ ਨੇ ਇਸ ਗੱਲ ਤੇ ਸਹਿਮਤੀ ਤਾਂ ਪ੍ਰਗਟਾਈ, ਪਰ ਸਿਰ ਦੇਵੇ ਕੌਣ? ਬਾਬਾ ਖੁਸ਼ਹਾਲਾ ਜੀ ਅੱਗੇ ਆਏ ਤੇ ਆਪਣੇ ਪੁੱਤਰਾਂ ਨੂੰ ਕਹਿਣ ਲੱਗੇ ਕਿ ਇਸ ਮਹਾਨ ਕਾਰਜ ਲਈ ਮੇਰਾ ਸਿਰ ਹਾਜ਼ਰ ਹੈ। ਕਾਫੀ ਝਿਜਕ ਤੇ ਨਾ ਨੁੱਕਰ ਮਗਰੋਂ ਬਾਬਾ ਜੀ ਦੇ ਪੁੱਤਰ ਉਹਨਾਂ ਦੀ ਇਸ ਕੁਰਬਾਨੀ ਭਰੀ ਗੱਲ ਨਾਲ ਸਹਿਮਤ ਹੋ ਗਏ। ਮਹਾਰਾਜ ਦੇ ਸੀਸ ਦਾ ਨਿਰਾਦਰ ਰੋਕਣ ਲਈ ਬਾਬਾ ਖੁਸ਼ਹਾਲਾ ਜੀ ਨੇ ਖੁਸ਼ੀ-ਖੁਸ਼ੀ ਆਪਣਾ ਸੀਸ ਭੇਟ ਕਰ ਦਿੱਤਾ। Bhai Jaita Ji ਨੂੰ ਸਵੇਰੇ ਹੁੰਦੇ ਸਾਰ ਸਾਰੇ ਪਿੰਡ ਨੇ ਸਤਿਕਾਰ ਸਹਿਤ ਨੌਵੇਂ ਪਾਤਸ਼ਾਹ ਦੇ ਸੀਸ ਸਮੇਤ ਉਥੋਂ ਅਨੰਦਪੁਰ ਸਾਹਿਬ ਨੂੰ ਵਿਦਾ ਕਰ ਦਿੱਤਾ। ਕੁਝ ਚਿਰ ਮਗਰੋਂ ਮੁਗਲ ਸਿਪਾਹੀ ਆਣ ਢੁਕੇ। ਬਾਬਾ ਖੁਸ਼ਹਾਲਾ ਜੀ ਦਾ ਸੀਸ ਸੁੰਦਰ ਬਸਤਰਾਂ ਵਿੱਚ ਲਪੇਟ ਕੇ ਮੁਗਲਾਂ ਨੂੰ ਸੌਂਪ ਦਿੱਤਾ ਗਿਆ। ਉਹ ਕਾਫਰ ਕਿੱਥੇ ਹੈ ਜਿਸ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਹਕੂਮਤ ਦੇ ਬਾਗੀ ਗੁਰੂ ਦਾ ਸਿਰ ਚਾਂਦਨੀ ਚੌਂਕ ਚੋਂ ਚੁੱਕ ਕੇ ਲਿਆਂਦਾ? ਮੁਗਲ ਸਿਪਾਹੀ ਗੁੱਸੇ ਵਿੱਚ ਬੋਲੇ। ਪਿੰਡ ਵਾਲਿਆਂ ਨੇ ਇਸ ਮਸਲੇ ਬਾਰੇ ਸੋਚਿਆ ਹੀ ਨਹੀਂ ਸੀ ਵੀ ਸੀਸ ਬਦਲੇ ਸੀਸ ਤਾਂ ਦੇ ਦਿੱਤਾ, ਪਰ ਜਿਹਨੇ ਸੀਸ ਲਿਆਂਦਾ ਉਹਨੂੰ ਵੀ ਤਾਂ ਸਿਪਾਹੀ ਫੜ ਕੇ ਲਿਜਾਣਗੇ। ਸੋ ਉਹਨਾਂ ਸਿਰ ਹੁਣ ਹੋਰ ਬਿਪਤਾ ਪੈ ਗਈ ਸੀ। ਸਿਪਾਹੀ ਫਿਰ ਗੁੱਸੇ 'ਚ ਬੋਲੇ ਵੀ ਜਲਦੀ ਪੇਸ਼ ਕਰੋ ਉਸ ਕਾਫਰ ਨੂੰ, ਨਹੀਂ ਤਾਂ ਤੁਹਾਡੇ ਚੋਂ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਣਾ। ਇਸ ਤੋਂ ਪਹਿਲਾਂ ਕਿ ਪਿੰਡ ਵਾਲੇ ਕੁਝ ਬੋਲਦੇ, ਪਿੰਡ ਦਾ ਹੀ ਇੱਕ ਹੋਰ ਬਜ਼ੁਰਗ ਅੱਗੇ ਆਇਆ। ਉਹਨੇ Bhai Jaita Ji ਦੀ ਥਾਂ ਤੇ ਆਪਣੇ ਆਪ ਨੂੰ ਪੇਸ਼ ਕੀਤਾ। ਇੱਕ ਮੁਗਲ ਸਿਪਾਹੀ ਨੇ ਤਲਵਾਰ ਦੇ ਵਾਰ ਨਾਲ ਉਸ ਬਜ਼ੁਰਗ ਦਾ ਸਿਰ ਧੜ ਨਾਲੋਂ ਵੱਖ ਕਰ ਦਿੱਤਾ। ਮੁਗਲ ਸਿਪਾਹੀਆਂ ਨੇ ਬਾਬਾ ਖੁਸ਼ਹਾਲਾ ਜੀ ਦਾ ਸਿਰ ਜਾ ਕੇ Aurangzeb ਅੱਗੇ ਪੇਸ਼ ਕੀਤਾ। ਜਦੋਂ ਬਾਦਸ਼ਾਹ ਨੇ ਦੇਖਿਆ ਤੇ ਜਦੋਂ ਉਹਨੂੰ ਅਸਲੀਅਤ ਪਤਾ ਲੱਗੀ ਤਾਂ ਉਸ ਦੀਆਂ ਅੱਖਾਂ 'ਚ ਖੂਨ ਉਤਰ ਆਇਆ ਕਿ ਇਹ ਸੀਸ ਗੁਰੂ ਤੇਗ ਬਹਾਦਰ ਸਾਹਿਬ ਦਾ ਨਹੀਂ ਹੈਗਾ। ਸਾੜ ਕੇ ਸੁਆਹ ਕਰ ਦਿਓ ਉਸ ਸਾਰੇ ਪਿੰਡ ਨੂੰ ਜਿਸ ਨੇ ਹਕੂਮਤ ਨਾਲ ਐਸਾ ਕੋਝਾ ਮਜ਼ਾਕ ਕੀਤਾ। ਤੇ Aurangzeb ਦੇ ਇਸ ਹੁਕਮ ਦੀ ਦੇਰ ਸੀ ਕਿ ਸਾਰਾ ਗੜ੍ਹੀ ਪਿੰਡ ਮੁਗਲਾਂ ਨੇ ਸਾੜ ਕੇ ਸੁਆਹ ਕਰ ਦਿੱਤਾ। ਸਮਾਂ ਲੰਘਿਆ ਤੇ ਭਾਈ ਖੁਸ਼ਹਾਲਾ ਦੀ ਵੰਸ਼ ਨੇ ਇਸ ਪਿੰਡ ਨੂੰ ਨਵੇਂ ਸਿਰੋਂ ਤੋਂ ਵਸਾਇਆ ਤੇ ਇਸ ਦਾ ਨਾਮ ਬਡ ਖਾਲਸਾ ਰੱਖਿਆ। ਇਸ ਪਿੰਡ ਵਿੱਚ ਹੁਣ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਯਾਦਗਾਰ ਵੀ ਬਣੀ ਹੋਈ ਹੈ। ਸਾਖੀਆਂ 'ਚ ਲਿਖਿਆ ਕਿ ਚਾਂਦਨੀ ਚੌਂਕ 'ਚ ਗੁਰੂ ਸਾਹਿਬ ਦੀ ਸ਼ਹਾਦਤ ਹੋਈ, ਤੇਜ਼ ਹਨੇਰੀ ਝੱਖੜ ਆਇਆ ਤੇ ਇਸੇ ਹਨੇਰੀ ਵਿੱਚ ਹੀ Bhai Jaita Ji ਨੇ ਗੁਰੂ ਸਾਹਿਬ ਦਾ ਸੀਸ ਚੁੱਕਿਆ ਤੇ ਭਾਈ ਲੱਖੀ ਸ਼ਾਹ ਗੁਰੂ ਸਾਹਿਬ ਦਾ ਧੜ ਚੁੱਕ ਕੇ ਲੈ ਗਏ ਸੀ। ਲੋਕ ਕਹਿਣ ਵੀ ਜੇ ਹਕੂਮਤ ਨੂੰ ਪਤਾ ਲੱਗਾ ਕਿ ਗੁਰੂ ਸਾਹਿਬ ਦਾ ਨਾ ਧੜ ਹੈਗਾ ਨਾ ਸੀਸ, ਤਾਂ ਦਿੱਲੀ ਦੇ ਸਿੱਖਾਂ ਤੇ ਕਹਿਰ ਦੀ ਹਨੇਰੀ ਝੁੱਲੇਗੀ। ਦੇਖਦੇ ਹੀ ਦੇਖਦੇ ਦੋ ਸਿੱਖ ਹਨੇਰੀ 'ਚ ਆਏ, ਇੱਕ ਨੇ ਦੂਜੇ ਦਾ ਸਿਰ ਧੜ ਤੋਂ ਵੱਖਰਾ ਕੀਤਾ, ਉਸੇ ਥਾਂ ਡਿੱਗ ਗਏ ਤਾਂ ਕਿ ਮੁਗਲਾਂ ਨੂੰ ਹਨੇਰੀ ਤੋਂ ਇੱਕਦਮ ਬਾਅਦ ਪਤਾ ਨਾ ਲੱਗੇ ਵੀ ਗੁਰੂ ਸਾਹਿਬ ਦਾ ਸੀਸ ਤੇ ਧੜ ਗਾਇਬ ਹੋ ਚੁੱਕੇ ਨੇ, ਕੋਈ ਚੁੱਕ ਕੇ ਲੈ ਗਿਆ। ਕਈ ਵਾਰ ਆਪਾਂ ਸੋਚਦੇ ਹਾਂ ਜਾਂ ਤਰਕ ਕਰਨ ਵਾਲੇ ਤਰਕ ਵੀ ਕਰ ਦਿੰਦੇ ਆ ਵੀ ਐਵੇਂ ਗੱਪਾਂ ਮਾਰੀਆਂ ਇਤਿਹਾਸ 'ਚ, ਐਂ ਕਿਵੇਂ ਹੋ ਜੂ, ਐਂ ਹੋ ਹੀ ਨਹੀਂ ਸਕਦਾ। ਵਿਗਿਆਨ ਦੀ ਕਸੌਟੀ ਤੇ ਸਿੱਖੀ ਪਰਖਣ ਤੁਰ ਪੈਂਦੇ ਆ ਕਈ ਬੂਝੜ, ਪਰ ਉਹਨਾਂ ਬਹੁਤੇ ਪੜ੍ਹੇ ਲਿਖਿਆਂ ਤੇ ਡਿਗਰੀਆਂ ਦੀਆਂ ਪੰਡਾਂ ਚੁੱਕੀ ਫਿਰਦੇ 2-2 ਸਾਲ ਦੇ ਕੋਰਸ ਕਰਕੇ ਵਿਦਵਾਨ ਤੇ ਪ੍ਰਚਾਰਕ ਬਣੇ ਲੋਕਾਂ ਨੂੰ ਭਲਾ ਬਾਬਾ ਖੁਸ਼ਹਾਲਾ ਜੀ ਵਰਗਿਆਂ ਦੀ ਸਿੱਖੀ ਮਾਪਣ ਦਾ ਹੱਕ ਹੈ? ਨਹੀਂ। ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਉਣ ਦੀ ਅਰਦਾਸ ਹੀ ਨਹੀਂ ਹੁੰਦੀ, ਨਿਭਾਉਣ ਵਾਲੇ ਨਿਭਾ ਵੀ ਜਾਂਦੇ ਆ। ਜਿਹੜੇ ਕਈ ਅਪਗ੍ਰੇਡ ਪ੍ਰਚਾਰਕ ਜਿਹੜੇ ਹੁਣ ਵਲੌਗਰ ਬਣੇ ਫਿਰਦੇ ਆ, ਸੰਘਰਸ਼ ਵਿੱਚ ਜਾਨਾਂ ਦੇਣ ਵਾਲੇ ਸਿੰਘਾਂ ਨੂੰ ਬੋਲਦੇ ਆ, ਅਖੇ ਜੀ ਨੁਕਸਾਨ ਬਹੁਤ ਕਰਾ ਲਿਆ। ਨਾ ਇਹ ਕੋਈ ਸੌਦਾ ਵੀ ਇਹਦੇ 'ਚ ਨਫੇ ਨੁਕਸਾਨ ਦੀ ਸੋਚੀਏ। ਸਿੱਖੀ ਵਿੱਚ ਦਾਖਲਾ ਹੀ ਸੀਸ ਭੇਟ ਕਰਕੇ ਮਿਲਦਾ ਹੈ, ਫਾਇਦਾ ਹੋਊ ਕਿ ਨੁਕਸਾਨ ਇਹ ਕੌਣ ਵੇਖਦਾ? ਸਮਾਂ ਮਿਲੇ ਤਾਂ ਕਦੇ ਦਿੱਲੀ ਜਾਓ ਤਾਂ ਰਾਹ ਵਿੱਚ ਬੜ ਖਾਲਸਾ ਦੇ ਸਥਾਨ ਤੇ ਜ਼ਰੂਰ ਜਾ ਕੇ ਆਇਓ। ਬਾਬਾ ਖੁਸ਼ਹਾਲਾ ਜੀ ਵਰਗੇ ਅਣਗੌਲੇ ਸ਼ਹੀਦ ਸਿੱਖੀ ਵਿੱਚ ਬੇਅੰਤ ਨੇ, ਪਰ ਸਾਨੂੰ ਉਹਨਾਂ ਬਾਰੇ ਪਤਾ ਨਹੀਂ ਹੈਗਾ। ਜਦੋਂ Baba Banda Singh Bahadar ਕਲਗੀਧਰ ਪਾਤਸ਼ਾਹ ਦਾ ਥਾਪੜਾ ਲੈ ਕੇ ਨੰਦੇੜ ਤੋਂ ਤੁਰੇ ਤਾਂ ਪੰਜਾਬ ਆਉਂਦੇ ਆਉਂਦੇ ਉਹਨਾਂ ਨੇ ਸਭ ਤੋਂ ਪਹਿਲਾਂ ਇਸੇ ਬੜ ਖਾਲਸਾ ਸਥਾਨ ਤੇ ਆਪਣੀ ਪਹਿਲੀ ਠਾਹਰ ਬਣਾਈ ਸੀ। ਹਰਿਆਣੇ, ਯੂਪੀ, ਦਿੱਲੀ ਦੇ ਆਸ-ਪਾਸ ਦੇ ਜਾਟ ਸਿੱਖੀ 'ਚ ਪੂਰਨ ਭਰੋਸਾ ਰੱਖਦੇ ਸੀ, ਪਰ ਸਮੇਂ ਦੀ ਕਰਵਟ ਦੇਖੋ ਕਿ ਆਰੀਆ ਸਮਾਜੀਆਂ ਦੇ ਪ੍ਰਚਾਰ ਨੇ ਇਹਨਾਂ ਨੂੰ ਸਿੱਖੀ ਤੋਂ ਦੂਰ ਕਰ ਦਿੱਤਾ। ਪਰ ਇੰਜ ਕਹੋ ਵਾਪਸੀ ਹੋ ਰਹੀ ਹੈ ਕਿ ਕਿਸਾਨ ਮੋਰਚੇ ਦੇ ਪ੍ਰਭਾਵ ਕਰਕੇ, ਕੁਝ ਸਿੱਖ ਸੰਸਥਾਵਾਂ ਦੇ ਪ੍ਰਚਾਰ ਕਰਕੇ, ਸੋਸ਼ਲ ਮੀਡੀਆ ਤੇ ਸਿੱਖੀ ਦੇ ਪ੍ਰਚਾਰ ਕਰਕੇ ਹਰਿਆਣੇ, ਯੂਪੀ, ਰਾਜਸਥਾਨ ਦੇ ਜਾਟ ਤੇ ਹੋਰ ਵੀ ਜਾਤਾਂ ਦੇ ਲੋਕ, ਜਿਨ੍ਹਾਂ ਨੂੰ ਵਰਨ ਵੰਡ ਦੇ ਅਨੁਸਾਰ ਛੋਟੀ ਤੇ ਨੀਵੀਂ ਜਾਤ ਕਰਕੇ ਜਾਣਿਆ ਜਾਂਦਾ ਹੈ, ਇਹ ਲੋਕ ਦੁਬਾਰਾ ਸਿੱਖੀ ਵਿੱਚ ਵਾਪਸੀ ਕਰ ਰਹੇ ਆ। ਦੂਹਨ, ਸਾਂਗਵਾਨ ਆਦਿ ਗੋਤਾਂ ਵਾਲੇ ਜਾਟ ਵੀਰ ਸਿੱਖੀ ਵਿੱਚ ਵਾਪਸ ਮੁੜੇ ਨੇ ਤੇ ਜਿਨ੍ਹਾਂ ਨੇ ਬਾਬਾ ਖੁਸ਼ਹਾਲਾ ਜੀ ਦੇ ਵਾਰਸ ਹੋਣ ਦੀ ਦਾਅਵੇਦਾਰੀ ਮਜ਼ਬੂਤ ਕਰਕੇ ਜਾਟਾਂ ਵਿੱਚ ਸਿੱਖੀ ਪ੍ਰਚਾਰ ਸ਼ੁਰੂ ਕੀਤਾ।
ਸਿੱਖੀ ਦੀ ਫੁਲਵਾੜੀ ਵਿੱਚ ਜਾਟ, ਸਿਕਲੀਗਰ, ਵਣਜਾਰੇ ਆਦਿ ਬਹੁਤ ਸੋਹਣੇ ਫੁੱਲ ਨੇ। ਕਲਗੀਧਰ ਦੇ ਬਚਨ ਨੇ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਇਹ ਜ਼ਰੂਰ ਸੱਚ ਹੋਵੇਗਾ, ਪੰਥ ਦਾ ਵਾਲੀ ਬੌੜੀ ਕਰੇ।